ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਦੇ ਸਟਾਫ ਕਲੱਬ ਦੇ ਕੋਲ ਇੱਕ ਵਾਪਰੇ ਸੜਕ ਹਾਦਸੇ ਦੇ ਵਿੱਚ ਇੱਕ ਬਜ਼ੁਰਗ ਦੀ ਲੱਤ ਟੁੱਟ ਗਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਸਟਾਫ ਕਲੱਬ ਦੇ ਕੋਲ ਬਣਾਇਆ ਗਿਆ ਜ਼ਿਆਦਾ ਉਚਾਈ ਵਾਲਾ ਸਪੀਡ ਬ੍ਰੇਕਰ ਹਾਦਸੇ ਦਾ ਕਾਰਨ ਬਣਿਆ ਹੈ। ਸੜਕ ਉੱਤੇ ਜੋ ਸਪੀਡ ਬ੍ਰੇਕਰ ਬਣਿਆ ਹੈ, ਉਸ ਦੀ ਉਚਾਈ ਜ਼ਿਆਦਾ ਹੋਣ ਕਰਕੇ ਐਕਟਿਵਾ ਸਵਾਰ ਵਿਅਕਤੀ ਗਿਰ ਗਿਆ, ਜਿਸ ਨੂੰ ਮੌਕੇ ਉੱਤੇ ਮੌਜੂਦ ਵਿਅਕਤੀਆਂ ਵੱਲੋਂ ਚੁੱਕਿਆ ਗਿਆ ਤੇ ਐਂਬੂਲੈਂਸ ਦੀ ਮਦਦ ਦੇ ਨਾਲ ਬੀਬੀਐਮਬੀ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਵਧੇਰੇ ਜਾਣਕਾਰੀ ਦਿੰਦੇ ਹੋਏ ਸਥਾਨਕ ਵਸਨੀਕ ਨੇ ਦੱਸਿਆ ਕਿ ਇਸ ਜਗ੍ਹਾ ਉੱਤੇ ਉੱਚੇ ਬਣੇ ਹੋਏ ਸਪੀਡ ਬ੍ਰੇਕਰ ਦੇ ਕਾਰਨ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਹਨ। ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਸਪੀਡ ਬ੍ਰੇਕਰ ਨੂੰ ਨੀਵਾਂ ਕਰਕੇ ਬਣਾਇਆ ਜਾਵੇ ਤਾਂ ਕਿ ਸੜਕ ਹਾਦਸਿਆਂ ਤੋਂ ਬਚਿਆ ਜਾ ਸਕੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਇਹ ਉੱਚਾ ਕਰਕੇ ਹੋਇਆ ਜੀ ਸਾਰੀ ਜਗ੍ਹਾ। ਹੂੰ। ਜੇ ਨੀਵਾਂ ਹੁੰਦਾ ਤਾਂ ਉਹਨੇ ਵੱਜ ਜਾਣਾ ਸੀ। ਤੇ ਆਹ ਹੱਥ ਨੂੰ ਹੈ, ਇਹ ਹੈ ਆਪਾਂ ਇੱਕ ਪਾਸਾ ਸਾਰਾ ਹੀ ਹੈ। ਹਾਂ, ਇਹ ਨੀਵਾਂ ਹੋਣਾ ਚਾਹੀਦਾ। ਇਹਨੂੰ ਜੀ ਨੀਵਾਂ ਕੀਤਾ ਜਾਵੇ, ਬੜੀ ਮਿਹਰਬਾਨੀ।